ਨੇ ਜਿਸਸੀ ਨਾਇਰ ਨੇ ਪਰਮਾਨੈਂਟ ਹਾਂਜੀ ਹੈਗੇ ਨੇ ਇਹ ਕਹਿੰਦੀ ਆ ਮੇਰੇ ਕੋਲ ਸਬੂਤ ਹੈ ਹੀ ਜਿਸਸੀ ਨਾਇਰ ਨੂੰ ਕੈਕ ਦਾ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ ਸੀਗਾ 도ਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜਦੋਜਹਾਦ ਕਰ ਰਹੀ ਹਾਂ ਔਰ ਜਿੱਥੇ ਮੇਰਾ ਬ੍ਰੇਕਡਾਊਨ ਹੋ ਗਿਆ ਗ੍ਰੇਟਫੁਲ ਆ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਥ ਦਿੱਤਾ ਔਰ ਹਨਾ ਜਿਹਦੇ 200 200 ਪੈਣਾ ਰਹਿ ਗਿਆ ਹੋਣੀਆਂ ਨੇ ਫਿਰ ਇਹਨਾਂ ਉੱਤੇ ਖੜੀ ਇੱਕ ਗਾਰੀ ਸੀ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਇਵੈਂਟਿਓਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਆ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਬਿਆਨ ਨਹੀਂ ਕਰ ਸਕਦਾ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਉਮਰ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਦੀ ਉਛਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਨੋਂ ਸਾਰਿਆਂ ਦਾ ਬਹੁਤ ਦਿਨੋਂ ਧੰਨਵਾਦ ਮੈਂ ਜਿੰਨਾ ਅਸ਼ੀਕਾਲ ਜੀ ਸਾਰਿਆਂ ਨੂੰ ਮੈਂ ਰੁਪਿੰਦਰ ਹਾਂਡਾ ਅਮ ਐਡਮਿੰਟਨ ਦੇ ਸ਼ੋਅ ਦੀਆਂ ਜੋ ਵੀ ਤਰੀਕ ਨੂੰ ਸੀਗਾ ਸ਼ੋਅ ਉਹਦੀਆਂ ਬਹੁਤ ਸਾਰੀਆਂ ਕਲਿੱਪਸ ਬਹੁਤ ਸਾਰੇ ਛੋਟੇ-ਛੋਟੀਆਂ ਵੀਡੀਓਜ਼ ਤੁਸੀਂ ਰੀਲਸ ਤੇ ਟਿਕਟੌਕ ਤੇ ਹਰ ਜਗ੍ਹਾ ਤੁਸੀਂ ਦੇਖ ਸਕਦੇ ਸੀਗੇ ਔਰ ਬਹੁਤ ساری ਅਸਲੀ ਵੀਡੀਓ ਸੀ ਜਿਨ੍ਹਾਂ ਦੇ ਵਿੱਚ ਅੱਧਾ ਸੱਚ ਸੀਗਾ ਕਲੈਰਿਟੀ ਨਹੀਂ ਸੀਗੀ ਅ ਪਰ ਮੈਂ ਬਹੁਤ ਬਹੁਤ ਗ੍ਰੇਟਫੁਲ ਹਾਂ ਬਹੁਤ ਬਹੁਤ ਉਹਨਾਂ ਸਾਰਿਆਂ ਦਾ ਥੈਂਕ ਯੂ ਜਿਨ੍ਹਾਂ ਨੇ ਜੋ ਮੇਰੀ ਸਪੋਰਟ ਦੇ ਵਿੱਚ ਆ ਕੇ ਖੜੇ ਹੋਏ ਔਰ ਜਿਨ੍ਹਾਂ ਨੇ ਸੱਚ ਦਾ ਸਾਰ ਦਿੱਤਾ ਸਭ ਤੋਂ ਪਹਿਲਾਂ ਐਡਮਿੰਟਨ ਦੇ ਜਿੰਨੇ ਵੀ ਐਡਮਿੰਟਨ 'ਚ ਰਹਿਣ ਵਾਲੇ ਨੇ ਮੇਂਗੀਆਂ ਭੈਣਾਂ ਸਪੈਸ਼ਲੀ ਮੈਂ ਉਹਨਾਂ ਦਾ ਉਹਨਾਂ ਦਾ ਥੈਂਕਸ ਕਰਦੀ ਹਾਂ ਜਿਨ੍ਹਾਂ ਨੇ ਆ ਬਹੁਤ ਹਿੰਮਤ ਬਹੁਤ ਕਰੇਜ ਕਰਕੇ ਆ ਸੱਚ ਨੂੰ ਸਾਹਮਣੇ ਲਿਆਂਦਾ মিডিਆ ਦੇ ਵਿੱਚ ਆ ਕੇ ਬਹੁਤ ਹਿੰਮਤ ਚਾਹੀਦੀ ਹੈ মিডিਆ ਦੇ ਵਿੱਚ ਆਉਣ ਲਈ ਵੀ ਸੋਹਣਾ ਨੇ ਬਹੁਤ ਹਿੰਮਤ ਦੇ ਨਾਲ ਸੱਚ ਦਾ ਸਾਥ ਦਿੱਤਾ ਔਰ ਸਹੀ ਤਰੀਕੇ ਨਾਲ ਐਕਸਪਲੇਨ ਕੀਤਾ ਕਿ ਐਕਚੁਅਲੀ ਉੱਥੇ ਕੀ ਹੋਇਆ ਸੀਗਾ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਉਸ ਤੋਂ ਇਲਾਵਾ ਜਦੋਂ ਹਾਲ ਦੇ ਵਿੱਚੋਂ ਮੈਨੂੰ ਨਿਕਲ ਨਹੀਂ ਦਿੱਤਾ ਜਾ ਰਿਹਾ ਸੀਗਾ ਡੋਰਸ ਬੰਦ ਕਰਵਾ ਦਿੱਤੇ ਗਏ ਸੀ ਮੇਰਾ ਫੋਨ ਖੋਲ ਲਿਆ ਗਿਆ ਸੀਗਾ ਔਰ ਉਹ ਵੀਡੀਓ ਤੁਸੀਂ ਦੇਖੀ ਵੀ ਹੋਣੀ ਹੈ ਕਿ ਮੈਂ ਆਪਣਾ ਫੋਨ ਪਕੜਨ ਲਈ ਬਹੁਤ ਫੋਨ ਵਾਪਸ ਲੈਣ ਲਈ ਬਹੁਤ ਜਦੋਜਹਿਦ ਕਰ ਰਹੀ ਹਾਂ ਜਿੱਥੇ ਮੇਰਾ ਬ੍ਰੇਕਡਾਊਨ ਹੋ ਜਾਂਦਾ ਹੈ ਕਿਉਂਕਿ ਮੈਨੂੰ ਇਹ ਫੀਲ ਹੋਇਆ ਕਿ ਇੱਕ ਆਰਟਿਸਟ ਜਿਹਨੇ ਆਪਣਾ ਡੇਢ ਘੰਟਾ ਪੂਰਾ ਗਾ ਕੇ ਸਾਰਿਆਂ ਨੂੰ ਖੁਸ਼ ਕਰਕੇ ਭੇਜਿਆ ਔਰ ਹਾਲਾਂਕਿ ਉਹ 200 200 ਪੈਣਾ ਰਹਿ ਗਈਆਂ ਹੋਣੀਆਂ ਨੇ ਫਿਰ ਵੀ ਮੈਂ ਉੱਥੇ ਖੜੀ ਗਾ ਰਹੀ ਸੀ ਮੈਂ ਆਪਣੀ ਜੌਬ ਡਨ ਕਰਕੇ ਵਾਪਸ ਆ ਰਹੀ ਸੀ ਮੈਨੂੰ ਹਿਮਿਲੇਟ ਕੀਤਾ ਗਿਆ ਸਟੇਜ ਦੇ ਉੱਤੇ ਜੋ ਕਿ ਮੈਨੂੰ ਲੱਗਦਾ ਕਿ 1 ਵਜੇ ਤੋਂ ਲੈ ਕੇ ਔਰ 1:30 ਵਜੇ ਤੋਂ ਲੈ ਕੇ ਰਾਤ ਦੇ 8:30 ਵਜੇ ਤੱਕ ਹਿਮਿਲੇਸ਼ਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਹੋਈ ਜਿਹਨੂੰ ਮੈਂ ਬਹੁਤ ਪੇਸ਼ੀਐਂਸ ਦੇ ਨਾਲ ਫੇਸ ਵੀ ਕੀਤਾ ਸਾਹਮਣਾ ਕੀਤਾ ਉਹਨਾਂ ਦਾ ਸਾਰੀ ਸਿਚੁਏਸ਼ਨ ਨੂੰ ਸਾਂਭਣ ਦੀ ਕੋਸ਼ਿਸ਼ ਕੀਤੀ ਪਰ ਆਖਰ ਦੇ ਵਿੱਚ ਮੈਂ ਵੀ ਇਨਸਾਨ ਆ ਮੇਰਾ ਬ੍ਰੇਕਡਾਊਨ ਹੋ ਗਿਆ ਕਿਉਂਕਿ ਮੈਂ ਉੱਥੇ ਇਕੱਲੀ ਰਹਿ ਗਈ ਸੀ ਮੈਨੂੰ ਇਹ ਲੱਗਿਆ ਪਰ ਜਦੋਂ ਭੈਣਾਂ ਅੱਗੇ ਆਈਆਂ ਔਰ ਉਹਨਾਂ ਨੇ ਮੈਨੂੰ ਸਕਾਟ ਕਰਕੇ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਇਹਨੂੰ ਟੱਚ ਨਹੀਂ ਕਰ ਸਕਦੇ ਮੇਰਾ ਸੱਚੀ ਦਿਲ ਹੋਰ ਭਰ ਆਇਆ ਕਿਉਂਕਿ ਮੈਨੂੰ ਇਹ ਫੀਲ ਹੋਇਆ ਮੈਂ ਸਮਝੀ ਸੀ ਮੈਂ ਕੱਲੀ ਹਾਂ ਪਰ ਮੈਂ ਕੱਲੀ ਨਹੀਂ ਸੀ ਮੈਂ ਮੈਂ ਜਦੋਂ ਵੀ ਉਸ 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 ਮੋਮੈਂਟ ਨੂੰ ਯਾਦ ਕਰਦੀ ਹਾਂ ਮੇਰੀ ਅੱਖਾਂ ਪਾਰ ਆਉਂਦੀਆਂ ਨੇ ਕਿਉਂਕਿ ਕੋਈ ਵੀ ਆਰਟਿਸਟ ਜੀ ਸਰਵ ਨਹੀਂ ਕਰਦਾ ਪਰ ਮੈਂ ਜਿੰਨਾ ਵੀ ਮੇਰੀ ਪਰਵ੍ਰਿਸ਼ਾ ਜਾਂ ਮੈਂ ਜਿੰਨਾ ਵੀ ਜਿੰਨੀ ਵੀ ਮੈਂ ਜੋ ਵੀ ਸਿੱਖਿਆ ਜਾਂ ਮੈਂ ਜੋ ਮੇਰੇ ਅੰਮੇ ਜਿਸ ਰਾਤ ਤੇ ਤੁਰੀਆਂ ਮੈਨੂੰ ਇਹ ਮੈਨੂੰ ਇਹੀ ਸਿਖਾਇਆ ਗਿਆ ਕਿ ਮੈਂ ਹਿੰਮਤ ਦੇ ਨਾਲ ਹਰ ਸਿਚੁਏਸ਼ਨ ਦਾ ਸਾਹਮਣਾ ਕਰਾਂ ਮੈਂ ਬਹੁਤ ਹਿੰਮਤ ਦੇ ਨਾਲ ਕੀਤਾ ਔਰ ਮੇਰੀ ਹਿੰਮਤ ਅੱਜ ਮੈਂ ਮੇਰੀ ਖੁਸ਼ੀ ਦੇ ਨਾਲ ਅੱਖਾਂ ਦੇ ਵਿੱਚ ਹੰਝੂ ਆਏ ਨੇ ਜੋ ਮੈਂ ਬਿਆਨ ਨਹੀਂ ਕਰ ਸਕਦੀ ਕਿ ਤੁਸੀਂ ਸਾਰਿਆਂ ਨੇ ਮੇਰੀ ਕਿੰਨਾ ਕਿੰਨੀ ਉਮਰ ਵਧਾ ਦਿੱਤੀ ਔਰ ਮੈਨੂੰ ਹੋਰ ਅੱਗੇ ਵਧਣ ਲਈ ਉਤਸ਼ਾਹ ਦਿੱਤਾ ਤੁਸੀਂ ਉਹਦੇ ਲਈ ਤੁਹਾਡਾ ਦਿਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਜਿੰਨਾ ਜਿੰਨਾ ਵੀ ਕਹਾ ਮੈਂ ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਤਾਂ ਅੰਦਰੋਂ ਕਿੰਨੀ ਕਿੰਨੀ ਉਹ ਮੈਂ ਕਿੰਨਾ ਕਿੰਨਾ ਸਟਰੋਂਗ ਫੀਲ ਕਰ ਰਹੀ ਹਾਂ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਔਰ ਮੇਰੇ ਆ ਐਡਮਿੰਟਨ ਦੀਆਂ ਭੈਣਾਂ ਦੇ ਲਈ ਬਹੁਤ ਜਲਦੀ ਮੈਂ ਸਰਪ੍ਰਾਈਜ਼ ਲੈ ਕੇ ਆਉਂਗੀ ਕਿਉਂਕਿ ਜੇ ਉਥੋਂ ਮੇਰੀ ਕੋਸ਼ਿਸ਼ ਰਹੀ ਕਿ ਮੈਨਾਂ ਨੂੰ ਹਤਾਸ਼ ਨਾ ਭੇਜਾਂ ਮੈਂ ਪੂਰਾ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ ਡੇਢ ਘੰਟਾ ਗਾ ਕੇ ਪਰ ਜੇ ਮੈਂ ਹੋਰ ਖੁਸ਼ ਕਰ ਸਕਦੀ ਆ ਉਹਨਾਂ ਨੂੰ ਤਾਂ ਮੈਂ ਜ਼ਰੂਰ ਕਰਾਂਗੀ ਔਰ ਬਹੁਤ ਜਲਦੀ ਉਹਨਾਂ ਲਈ ਹੋਰ ਸ਼ੋਅ ਲੈ ਕੇ ਆਉਂਗੀ ਥੈਂਕ ਯੂ ਸੋ ਮੱਚ ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਸੇ ਤਰ੍ਹਾਂ ਮੈਂ ਚਾਹੁੰਦੀ ਆ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਆ ਸੱਚ ਦਾ ਸਾਥ ਦਿਆ ਕਰੋ ਸਾਰੇ ਮੀਡੀਆ ਦਾ ਵੀ ਸਭ ਪੈਣਾ ਦਾ ਸਾਰੇ ਐਡਮਿੰਟਨ ਦਾ ਸਾਰੇ ਪੰਜਾਬੀਆਂ ਦਾ ਜਿੱਥੇ-ਜਿੱਥੇ ਪੰਜਾਬੀ ਵਸਦੇ ਔਰ ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਦੇ ਮੈਨੂੰ ਮੈਸੇजेस ਆਏ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਥੈਂਕ ਯੂ ਸੋ ਮਚ ਥੈਂਕ ਯੂ